ਸਿੱਖ ਨਾ ਗੋਲਕ ਚੋਰ ਨੇ ਤੇ ਨਾ ਪ੍ਰਧਾਨਗੀ ਦੇ ਭੁੱਖੇ ਨੇ। ਉੱਥੇ ਸਾਰਿਆਂ ਦੇ ਨਾਲ ਬੈਠ ਕੇ ਗੁਰਮਤਾ ਕਰਕੇ ਅਸੀਂ ਨਾ ਇਲੈਕਸ਼ਨ ਤੇ ਨਾ ਕੁਲੈਕਸ਼ਨ ਚਾਹੁੰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਰਜਮਾਨੀ ਹੇਠ ਅਸੀਂ ਸਿਲੈਕਸ਼ਨ ਚਾਹੁੰਦੇ ਹਾਂ।
Amritpal singh Khalsa ਤੇ ਸਰਬਜੀਤ ਸਿੰਘ ਜਿਹੜੇ ਸੀਗੇ, ਕਾਫੀ ਵੋਟਾਂ ਦੇ ਨਾਲ ਲੋਕਾਂ ਨੇ ਜਿਤਾਇਆ ਔਰ ਇੱਕ ਉਹਨਾਂ ਦੇ ਲਈ ਲੋਕਾਂ ਨੇ ਪ੍ਰਚਾਰ ਵੀ ਆਪ ਕੀਤਾ, ਕਿ ਉਹਨਾਂ ਦੇ ਨਾਲ ਵੀ ਅੱਗੇ ਜਾ ਕੇ ਉਹਨਾਂ ਨੂੰ ਵੀ ਨਾਲ ਰਲਾ ਕੇ ਆਪਣੇ ਇਸ ਧੜੇ ਦੇ ਵਿੱਚ ਸ਼ਾਮਿਲ ਕਰਕੇ ਅੱਗੇ ਵਧਣ ਦੀ ਤੁਹਾਡੀ ਕੋਸ਼ਿਸ਼ ਰਹੇਗੀ ਜਾਂ ਤੁਹਾਡਾ ਕੋਈ ਵੱਖਰਾ ਵੱਖਰੀ ਨੀਤੀ ਹੈ?
ਮੇਰੇ ਸਾਹਮਣੇ ਸਾਡੇ ਸਿੱਖ ਭਰਾ ਤੇ ਹੈ ਨਾ, ਪਰ ਉਹਨਾਂ ਤੋਂ ਅੱਗੇ ਜਾ ਕੇ ਜੋ ਕੋਈ ਹਿੰਦੂ ਭਰਾ, ਮੁਸਲਮ ਭਰਾ, ਈਸਾਈ ਭਰਾ, ਜੈਨੀ, ਪਾਰਸੀ, ਬੋਧੀ ਭਰਾ ਕੋਈ ਸੰਵਿਧਾਨ, ਜਮਹੂਰੀਅਤ, ਕਾਨੂੰਨ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ, ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ। ਤਿੰਨ ਸੌ ਅਠਾਈ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੋਏ ਆ, ਨੋ ਐਂਟਰੀ, ਜਦ ਕਿ ਹਰ ਚੀਜ਼ ਦੀ ਅੱਜ ਐਂਟਰੀ ਪੈਂਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਤਾਂ ਬੜੇ ਸਰਵੋਤਮ ਨੇ। ਇੱਕ ਇੱਕ ਮਹਾਰਾਜ ਜੀ ਦਾ ਸਰੂਪ ਕਿੱਥੋਂ ਆਇਆ, ਕਿੱਥੇ ਗਿਆ, ਉਹਦਾ ਅਦਬ ਰੱਖਣਾ, ਕੋਈ ਛੇੜਛਾੜ ਨਾ ਹੋਵੇ। ਇਹ ਕੌਣ ਕਹਿੰਦਾ? ਇਹ ਸੁਪਰੀਮ ਕੋਰਟ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਚੋਰੀ ਛਪੇ, ਗੁਰੂ ਗ੍ਰੰਥ ਸਾਹਿਬ ਚੋਰੀ ਦਿੱਤੇ ਗਏ ਔਰ ਉਹਦੀ ਪੜਤਾਲ ਗਿਆਰਾਂ ਸੌ ਸਫ਼ਿਆਂ ਦੀ ਸ਼੍ਰੋਮਣੀ ਕਮੇਟੀ ਨੇ ਆਪ ਕਰਵਾਈ, ਈਸ਼ਰ ਸਿੰਘ ਐਡਵੋਕੇਟ ਰਾਹੀਂ। ਆਪ ਮੰਨਿਆ ਇਹ ਸੰਗੀਨ ਅਪਰਾਧ ਹੋਇਆ, ਆਪ ਮੰਨਿਆ ਕਿ ਉਹਨਾਂ ਚੋਰਾਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਾਵਾਂਗੇ ਔਰ ਇਹਦੇ ਤੋਂ ਇਹ ਭੱਜੇ। ਸ਼੍ਰੋਮਣੀ ਕਮੇਟੀ ਦੀ ਸਾਰੀ ਜਿੰਨੀ ਮੈਨੇਜਮੈਂਟ, ਇਹਨਾਂ ਦੇ ਉੱਚ ਅਧਿਕਾਰੀ ਤੇ ਪ੍ਰਧਾਨ, ਸਕੱਤਰ, ਮੈਂਬਰ ਸਾਰੇ ਫਸਦੇ ਸਨ। ਇਹਨਾਂ ਨੇ ਫਿਰ ਕਰਿੰਦੇ ਕੁੱਟੋ ਤੇ ਸ਼ਰੀਕ ਛੱਡੋ। ਚਾਲੀਵੇਂ ਦਿਨ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਜੇ ਸਜ਼ਾ ਉਹਨਾਂ ਨੂੰ ਦਿੱਤੀ ਤੇ ਇਹਨਾਂ ਦੀਆਂ ਲੱਤਾਂ ਕਿਉਂ ਤੋੜੀਆਂ ਗਈਆਂ? ਦੋ ਸੌ ਪਚਾਨਵੇਂ ਨੂੰ ਬਦਲ ਕੇ ਉਮਰ ਕੈਦ ਵਿੱਚ ਨਹੀਂ ਤਬਦੀਲ ਕੀਤਾ ਜਾਂਦਾ। ਅਸੀਂ ਇਹ ਫਾਈਟ ਕਰਦੇ ਰਵਾਂਗੇ, ਇਹ ਛੱਡਣ ਵਾਲੀ ਨਹੀਂ ਹੈ। ਇੱਥੇ ਗੁਰੂ ਦੀ ਹੋਂਦ, ਗੁਰੂ ਦੇ ਅਦਬ ਦੀ ਗੱਲ ਹੈ ਤੇ ਸ਼੍ਰੋਮਣੀ ਕਮੇਟੀ ਤੇ ਧਾਮੀ ਇਹਨਾਂ ਦੀ ਜੁੰਡਲੀ ਨੇ, ਇਹ ਮਸੰਦ ਲਾਣੇ ਨੇ ਝੂਠ ਬੋਲਿਆ ਹੈ। ਧਾਮੀ ਸਾਹਿਬ ਝੂਠ ਹੀ ਤਖਤ ਤੇ ਖਲੋ ਕੇ ਬੋਲ ਰਿਹਾ ਤੇ ਤੁਹਾਡਾ ਬਣੂ ਕੀ? ਇਹ ਤੁਹਾਡੇ ਅੱਜ ਸਾਹਮਣੇ ਹੀ ਹੈ ਜੋ ਅਕਾਲੀ ਦਲ ਦੀ ਦੁਰਦਸ਼ਾ ਹੈ। ਉੱਨੀ ਸੌ ਸੰਤਾਲੀ ਚ ਸਾਡਾ ਦਸ ਲੱਖ ਬੰਦਾ ਮਰਿਆ, ਢਾਈ ਲੱਖ ਸਾਡੀਆਂ ਬੱਚੀਆਂ ਦੀ ਪੱਤ ਰੁਲੀ ਹੈ, ਡੇਢ ਲੱਖ ਦੇ ਕਰੀਬ ਘਰ ਬਰਬਾਦ ਹੋਏ ਆ, ਹੋਰ ਵੱਡਾ ਨੁਕਸਾਨ ਹੋਇਆ ਹੈ ਜਿਹਦੀ ਭਰਪਾਈ ਇਹਨਾਂ ਨੇ ਕਿਹਾ ਸੀ ਕਿ ਆਜ਼ਾਦੀ ਤੋਂ ਬਾਅਦ ਤੁਹਾਨੂੰ ਦਿਆਂਗੇ, ਪਰ ਉਹਦੇ ਬਦਲੇ 'ਚ ਸਾਨੂੰ ਉੱਨੀ ਸੌ ਅਠੱਤਰ, ਉੱਨੀ ਸੌ ਚੁਰਾਸੀ ਤੇ ਅੱਜ ਨਸ਼ਿਆਂ ਦੀ ਦਲਦਲ ਤੇ ਪੰਜਾਬ ਹਾਸ਼ੀਏ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਇੱਕ ਬੰਨੇ ਉਹ ਸਰਕਾਰਾਂ ਨਾਲ ਨਾਰਾਜ਼ਗੀ ਹੈ, ਦੂਜੇ ਬੰਨੇ ਬਾਦਲ ਕੇ ਬੇਅਦਬੀਆਂ ਕਰਾਉਂਦੇ ਨੇ ਤੇ ਕੈਪਟਨ ਸਹੁੰ ਖਾਂਦਾ ਹੈ ਪੋਥੀ ਫੜ ਕੇ, ਇਹਨਾਂ ਨਾਲ ਵੀ ਸਾਡੀ ਨਾਰਾਜ਼ਗੀ ਹੈ। ਤੀਜੇ ਬੰਨੇ ਭਗਵੰਤ ਮਾਨ ਕੋ ਜਾਂਦੇ ਆ, ਉਹਦੇ ਬੂਹੇ ਅੱਗੇ ਕੀਰਤਨ ਕਰਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਚਾਹੀਦਾ ਹੈ। ਅੱਠ ਸੌ ਪੁਲਸੀਆ ਲਿਆ ਕੇ ਸਾਨੂੰ ਚੱਕ ਕੇ ਰਾਤ ਇੱਕ ਵਜੇ ਮਾਰਦਾ ਹੈ। ਇਸ ਲਈ ਸਾਡੀ ਇਹਨਾਂ ਨਾਲ ਵੀ ਨਾਰਾਜ਼ਗੀ ਹੈ।
ਵੀਹ ਸੌ ਚੌਵੀ ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਹਵਾਵਾਂ ਲਗਾਤਾਰ ਸਰਗਰਮ ਰਹੀਆਂ ਨੇ ਤੇ ਹੁਣ ਮੇਰੇ ਨਾਲ ਮੌਜੂਦ ਨੇ Hazoori Ragi Sri Darbar Sahib ਤੋਂ Bhai baldev singh vadala ਜੀ, ਜਿਨ੍ਹਾਂ ਨੇ ਲਗਾਤਾਰ ਤਿੰਨ ਸੌ ਅਠਾਈ saroop ਜੋ ਲਾਪਤਾ ਹੋਏ ਸੀ ਉਹਨਾਂ ਨੂੰ ਲੈ ਕੇ ਮੋਰਚਾ ਸਾਂਭੀ ਰੱਖਿਆ ਸੀ ਔਰ ਇਹ ਮੋਰਚਾ ਕਾਫੀ ਲੰਬਾ ਸਮਾਂ ਲੱਗਾ ਰਿਹਾ। ਹਾਲਾਂਕਿ ਕੋਈ ਵੀ ਸਾਰਥਿਕ ਨਤੀਜੇ ਇਸ ਦੇ ਨਹੀਂ ਮਿਲੇ। Sgpc ਦੇ ਵੱਲੋਂ ਲਗਾਤਾਰ ਕਿਹਾ ਗਿਆ ਕਿ ਪੂਰੇ ਦਾ ਪੂਰਾ ਜਿਹੜਾ ਉਸ ਦੇ ਬਾਰੇ ਦੇ ਵਿੱਚ ਪੜਚੋਲ ਹੈ ਉਹ ਉਹਨਾਂ ਦੀ ਸਾਈਡ ਤੇ ਪਾ ਦਿੱਤੀ ਗਈ ਹੈ ਤੇ ਜਿਹੜੇ ਲੋਕ ਦੋਸ਼ੀ ਸਨ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਗਈਆਂ, ਪਰ ਭਾਈ ਵਡਾਲਾ ਹੁਣਾਂ ਨੇ ਲਗਾਤਾਰ ਉਹ ਮੋਰਚਾ ਜਾਰੀ ਰੱਖਿਆ ਤੇ ਅੱਜ ਉਸ ਮੋਰਚੇ ਨੂੰ ਇੱਕ ਰਾਜਨੀਤਿਕ ਦਲ ਵਜੋਂ ਵੀ ਉਭਾਰ ਦਿੱਤਾ ਹੈਗਾ। Maharaja ranjit singh ਦੀ ਬਰਸੀ ਹੈਗੀ ਹੈ ਤੇ ਇਸ ਮੌਕੇ ਦੇ ਉੱਤੇ ਉਹਨਾਂ ਨੇ ਸਰਕਾਰੇ ਦਲ ਜਿਹੜਾ ਹੈਗਾ ਆ, ਇੱਕ ਸਰਕਾਰੇ ਖਾਲਸਾ ਦਲ ਜਿਹੜਾ ਹੈ ਉਸ ਦਾ ਐਲਾਨ ਕੀਤਾ ਹੈਗਾ। ਸੋ ਕੀ ਕੀ ਰਾਜਨੀਤਿਕ ਹੱਥਕੰਡੇ ਅਪਣਾਉਣਾ ਚਾਹੁੰਦੇ ਨੇ, ਰਾਜਨੀਤੀ 'ਚ ਜਾਣਾ ਚਾਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲ ਕਰਾਂਗੇ ਤਿੰਨ ਸੌ ਅਠਾਈ ਸਰੂਪਾਂ ਤੋਂ। ਸੋ ਤੁਸੀਂ ਲਗਾਤਾਰ ਮੋਰਚਾ ਲਾਇਆ ਸੀਗਾ, ਤੁਹਾਡੀਆਂ ਟੇਬਲ ਮੀਟਿੰਗਸ ਵੀ ਹੋਈਆਂ, ਪਰ ਤੁਹਾਡਾ ਕਹਿਣਾ ਸੀ ਕਿ ਤੁਹਾਨੂੰ ਸਾਰਥਕ ਹੱਲ ਨਹੀਂ ਮਿਲਿਆ, ਜਦ ਕਿ Sgpc ਨੇ ਆਪਣੀ ਸਾਈਟ ਦੇ ਉੱਤੇ ਪਾਇਆ ਵੀ ਹੋਇਆ ਕਿ ਸਜ਼ਾਵਾਂ ਦੇ ਦਿੱਤੀਆਂ ਗਈਆਂ ਨੇ ਔਰ ਜੋ ਵੀ ਉਹਨਾਂ ਦੀ ਰਿਪੋਰਟ ਸੀਗੀ ਉਹ ਪੂਰੀ ਦੀ ਪੂਰੀ ਸਾਈਟ ਦੇ ਉੱਤੇ ਹੈਗੀ ਹੈ, ਪਰ ਤੁਹਾਨੂੰ ਸੰਤੁਸ਼ਟੀ ਨਹੀਂ ਸੀਗੀ। ਸੋ ਪਹਿਲਾਂ ਹੀ ਦੱਸੋ, ਉਹ ਮੋਰਚਾ ਹਾਲੇ ਵੀ ਲੱਗਾ ਹੋਇਆ ਹੈ, ਉਸ ਦੀ ਰੂਪਰੇਖਾ ਕੀ ਹੈ?
ਤਿੰਨ ਸੌ ਅਠਾਈ ਪਾਵਨ saroop ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੋਏ ਆ, ਨੋ ਐਂਟਰੀ, ਜਦ ਕਿ ਹਰ ਚੀਜ਼ ਦੀ ਅੱਜ ਐਂਟਰੀ ਪੈਂਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਤਾਂ ਬੜੇ ਸਰਵੋਤਮ ਨੇ। ਇੱਕ ਇੱਕ ਮਹਾਰਾਜ ਜੀ ਦਾ saroop ਕਿੱਥੋਂ ਆਇਆ, ਕਿੱਥੇ ਗਿਆ, ਉਹਦਾ ਅਦਬ ਰੱਖਣਾ, ਕੋਈ ਛੇੜਛਾੜ ਨਾ ਹੋਵੇ। ਇਹ ਕੌਣ ਕਹਿੰਦਾ? ਇਹ ਸੁਪਰੀਮ ਕੋਰਟ ਕਹਿ ਰਿਹਾ, ਗੁਰੂ ਸਾਹਿਬਾਨ ਕਹਿ ਰਹੇ, ਜਿਨ ਭੈ ਅਦਬ ਨ ਬਾਣੀ ਧਾਰਾ ਜਾਣੋ ਸੋ ਸਿੱਖ ਨਾਹੀ ਹਮਾਰਾ। ਸਿੱਖ ਰਹਿਤ ਮਰਯਾਦਾ ਕਹਿ ਰਹੀ ਹੈ। ਸਿੱਖੀ ਸਿਧਾਂਤਾਂ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਚੋਰੀ ਛਪੇ, ਗੁਰੂ ਗ੍ਰੰਥ ਸਾਹਿਬ ਚੋਰੀ ਦਿੱਤੇ ਗਏ ਔਰ ਉਹਦੀ ਪੜਤਾਲ ਗਿਆਰਾਂ ਸੌ ਸਫ਼ਿਆਂ ਦੀ ਸ਼੍ਰੋਮਣੀ ਕਮੇਟੀ ਨੇ ਆਪ ਕਰਵਾਈ, ਈਸ਼ਰ ਸਿੰਘ ਐਡਵੋਕੇਟ ਰਾਹੀਂ। ਆਪ ਮੰਨਿਆ ਇਹ ਸੰਗੀਨ ਅਪਰਾਧ ਹੋਇਆ ਹੈ, ਆਪ ਮੰਨਿਆ ਕਿ ਉਹਨਾਂ ਚੋਰਾਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਾਵਾਂਗੇ ਔਰ ਇਹਦੇ ਤੋਂ ਇਹ ਭੱਜੇ, ਇਹ ਮੁਕਰੇ ਕਾਰਵਾਈ ਕਰਨ ਤੋਂ। ਕਿਉਂ? ਸ਼੍ਰੋਮਣੀ ਕਮੇਟੀ ਦੀ ਸਾਰੀ ਜਿੰਨੀ ਮੈਨੇਜਮੈਂਟ, ਇਹਨਾਂ ਦੇ ਉੱਚ ਅਧਿਕਾਰੀ ਤੇ ਪ੍ਰਧਾਨ, ਸਕੱਤਰ, ਮੈਂਬਰ ਸਾਰੇ ਫਸਦੇ ਸਨ। ਇਹਨਾਂ ਨੇ ਫਿਰ ਕਰਿੰਦੇ ਕੁੱਟੋ ਤੇ ਸ਼ਰੀਕ ਛੱਡੋ, ਦੋ ਚਾਰ ਥੱਲੇ ਵਾਲੇ ਬੰਦਿਆਂ ਨੂੰ ਸਸਪੈਂਡ ਕੀਤਾ। ਬਾਅਦ ਵਿੱਚ ਉਹਨਾਂ ਦੇ ਇਹਨਾਂ ਨੇ ਚੋਰੀ ਉਹਨਾਂ ਦੇ ਜਿੰਨੇ ਫੰਡ ਸੀ ਉਹ ਵੀ ਦਿੱਤੇ ਆ, ਉਹਨਾਂ ਨੂੰ ਬਾਹਰ ਵੀ ਭੇਜਿਆ।
ਉਹ ਚੋਰ ਬਚਾ ਲਏ ਗਏ, ਜਿਨ੍ਹਾਂ ਦੇ ਇਨਸਾਫ ਲਈ ਸਿੱਖ ਜਥੇਬੰਦੀਆਂ ਨੇ ਮੋਰਚਾ ਲਾਇਆ। ਚਾਲੀਵੇਂ ਦਿਨ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਜੇ ਸਜ਼ਾ ਉਹਨਾਂ ਨੂੰ ਦਿੱਤੀ ਤੇ ਇਹਨਾਂ ਦੀਆਂ ਲੱਤਾਂ ਕਿਉਂ ਤੋੜੀਆਂ ਗਈਆਂ? ਇਹਨਾਂ ਤੇ ਪਰਚੇ ਕਿਉਂ ਕਰਵਾਏ ਗਏ? ਇਹਨਾਂ ਨੂੰ ਜੇਲ੍ਹਾਂ 'ਚ ਤੇ ਹਸਪੀਟਲਾਂ 'ਚ ਕਿਉਂ ਸੁੱਟਿਆ ਗਿਆ? ਭਾਈ ਸੁਖਜੀਤ ਸਿੰਘ ਖੋਸੇ ਨੂੰ ਉੱਨੀ ਮਹੀਨੇ ਜੇਲ੍ਹ 'ਚ ਰੱਖਿਆ ਗਿਆ, ਲਖਵੀਰ ਸਿੰਘ ਦੀ ਬਾਂਹ ਤੋੜ ਦਿੱਤੀ ਗਈ। ਔਰ ਉਹ ਸਭ ਕਾਹੇ ਤੋਂ ਬਾਅਦ ਦੋ ਹਜ਼ਾਰ ਵੀਹ ਚਾਰ ਨਵੰਬਰ ਤੋਂ ਕਿਸਾਨੀ ਮੋਰਚੇ ਤੋਂ ਪਹਿਲਾਂ ਅਸੀਂ ਉਹ ਮੋਰਚਾ ਲਾ ਕੇ ਬੈਠੇ ਹੋਏ ਹਾਂ। ਅੱਜ ਚਾਰ ਸਾਲ, ਚੌਥਾ ਸਾਲ ਸਾਨੂੰ ਜਾ ਰਿਹਾ ਹੈ। ਤੇ ਤੁਸੀਂ ਸਾਡੀ ਭੈਣ ਪੁੱਛ ਰਹੀ ਹੈ ਵੀ ਮੋਰਚਾ ਲੱਗਾ ਹੋਇਆ ਹੈ। ਇਹ ਭੈਣੇ ਓਨਾ ਚਿਰ ਲੱਗਾ ਰਹਿਣਾ ਜਿੰਨਾ ਚਿਰ ਪੜਤਾਲ ਅਨੁਸਾਰ, ਕਾਨੂੰਨ ਅਨੁਸਾਰ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਜ਼ਾ ਨਹੀਂ ਦੇ ਦਿੱਤੀ ਜਾਂਦੀ ਤੇ ਉਹ ਕਾਨੂੰਨ ਦੋ ਸੌ ਪਚਾਨਵੇਂ ਨੂੰ ਬਦਲ ਕੇ ਉਮਰ ਕੈਦ ਵਿੱਚ ਨਹੀਂ ਤਬਦੀਲ ਕੀਤਾ ਜਾਂਦਾ। ਅਸੀਂ ਇਹ ਫਾਈਟ ਕਰਦੇ ਰਵਾਂਗੇ, ਇਹ ਛੱਡਣ ਵਾਲੀ ਨਹੀਂ ਹੈ। ਇੱਥੇ ਗੁਰੂ ਦੀ ਹੋਂਦ, ਗੁਰੂ ਦੇ ਅਦਬ ਦੀ ਗੱਲ ਹੈ। ਤੇ ਸ਼੍ਰੋਮਣੀ ਕਮੇਟੀ ਤੇ ਧਾਮੀ ਇਹਨਾਂ ਦੀ ਜੁੰਡਲੀ ਨੇ, ਇਹ ਮਸੰਦ ਲਾਣੇ ਨੇ ਝੂਠ ਬੋਲਿਆ ਹੈ। ਅੱਜ ਉਸੇ ਹੀ ਝੂਠ ਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪੈ
ਸੋ ਤੁਸੀਂ ਉਸ ਬਿਊਰੇ ਦੇ ਨਾਲ ਸਹਿਮਤ ਨਹੀਂ ਹੋ ਜਿਹੜਾ Sgpc ਦੀ ਸਾਈਟ ਤੇ ਹੈਗਾ ਹੈ?
ਨਹੀਂ, ਉਹ ਜਿਹੜਾ ਗਿਆਰਾਂ ਸੌ ਸਫਿਆਂ ਦਾ ਬਿਊਰਾ ਹੈ ਨਾ, ਉਹਦੇ ਨਾਲ ਸਹਿਮਤ ਹਾਂ, ਉਹ ਚੋਰੀ ਹੋਈ ਹੈ। ਜਿਹੜਾ ਇਹ ਝੂਠ ਬੋਲ ਰਹੇ ਨੇ ਨਾ ਵੀ ਅਸੀਂ ਕਾਰਵਾਈ ਹੋਈ ਹੈ, ਉਹ ਗਲਤ ਕਹਿ ਰਹੇ ਆ, ਗੁੰਮਰਾਹ ਕਰ ਰਹੇ ਆ, ਉਹ ਬਿਲਕੁਲ ਕੋਰਾ ਝੂਠ ਹੈ।
ਕੀ ਕਾਰਵਾਈ ਹੋਈ
ਇਸ ਲਈ ਮੈਂ ਤੇ ਕਹਿੰਦਾ ਆਮ ਬੰਦਾ ਝੂਠ ਬੋਲੇ ਬਾਹਰ ਤੇ ਗੁਰਦੁਆਰੇ ਜਾ ਕੇ ਮਾਫੀ ਮੰਗ ਲੈਂਦਾ। ਧਾਮੀ ਸਾਹਿਬ ਝੂਠ ਹੀ ਤਖਤ ਤੇ ਖਲੋ ਕੇ ਬੋਲ ਰਹੇ ਤੇ ਤੁਹਾਡਾ ਬਣੂ ਕੀ? ਇਹ ਤੁਹਾਡੇ ਅੱਜ ਸਾਹਮਣੇ ਹੀ ਹੈ ਜੋ ਅਕਾਲੀ ਦਲ ਦੀ ਦੁਰਦਸ਼ਾ ਹੈ। ਅਜੇ ਹੋਰ ਵੇਖੋ ਹਾਸ਼ੀਏ ਤੇ ਜਾਣ ਵਾਲੇ ਹੋ ਤੁਸੀਂ।
ਜੀ? ਸੋ ਰਾਜਨੀਤਿਕ, ਤੁਸੀਂ ਪੰਥਕ ਮੁੱਦਿਆਂ ਦੀ ਹਮੇਸ਼ਾ ਗੱਲ ਕੀਤੀ, ਤਿੰਨ ਸੌ ਅਠਾਈ ਦੀ ਜਾਂ Sgpc ਦੀਆਂ ਹੋਰ ਨਲਾਇਕੀਆਂ ਨੂੰ ਹਮੇਸ਼ਾ ਉਭਾਰਿਆ, ਪਰ ਅੱਜ ਤੁਸੀਂ ਰਾਜਨੀਤਿਕ ਧੜੇ ਵਜੋਂ ਕਿਉਂ ਐਲਾਨ ਕੀਤਾ ਹੈਗਾ? ਤੁਹਾਨੂੰ ਲੱਗਦਾ ਕਿ ਪੰਥਕ ਮੁੱਦਿਆਂ ਦਾ ਹੱਲ ਰਾਜਨੀਤੀ ਵਿੱਚ ਹੈ?
ਹਾਂ, ਇਹ ਵੀ ਤੁਸੀਂ ਵਧੀਆ ਕੀਤਾ ਵੀ ਮੈਂ ਨਹੀਂ, ਪੰਜਾਬ ਦੇ ਲੋਕਾਂ ਨੂੰ ਪੁੱਛੋ, ਮੈਨੂੰ ਪੁੱਛੋ, ਮੈਂ ਵੀ ਪੰਜਾਬ ਦਾ ਇੱਕ ਵਸਨੀਕ ਹਾਂ। ਸ਼ੇਰੇ ਪੰਜਾਬ ਨੇ ਅੱਖਾਂ ਮੀਟੀਆਂ। ਸ਼ੇਰੇ ਪੰਜਾਬ ਦੀ ਅੱਖਾਂ ਮੀਟਣ ਤੋਂ ਬਾਅਦ ਕਦੇ ਗੋਰੀ ਸਰਕਾਰ ਬਣੀ, ਕਦੇ ਕਾਂਗਰਸ ਬਣੀ, ਕਦੇ ਬੀਜੇਪੀ ਅਕਾਲੀ ਬਣੇ ਤੇ ਕਦੇ ਅੱਜ ਆਪ ਵਾਲੇ ਆ ਗਏ। ਪੰਜਾਬ ਦੇ ਕਿਸੇ ਬੰਦੇ ਨੂੰ ਪੁੱਛ ਕੇ ਵੇਖ ਲਓ, ਪੰਜਾਬ ਖੁਸ਼ਹਾਲ ਹੋਇਆ ਕਿ ਪੰਜਾਬ ਕੰਗਾਲ ਹੋਇਆ? ਪੰਜਾਬ ਚੈਨ ਲਿਆ ਹੈ ਕਿ ਪੰਜਾਬ ਬੇਚੈਨ ਹੋਇਆ? ਪੰਜਾਬ ਦੇ ਹਾਲਾਤ ਬਦਤਰ ਹੋਏ ਨੇ ਦਿਨ ਬ ਦਿਨ। ਚਾਰ ਲੱਖ ਕਰੋੜ ਦਾ ਕਰਜ਼ਾ ਉਹਦੇ ਸਿਰ ਤੇ, ਔਰ ਬੇਰੁਜ਼ਗਾਰੀ, ਨਸ਼ਾ, ਕੁੱਲੀ ਗੁੱਲੀ ਜੁੱਲੀ ਨੂੰ ਤਰਸ ਰਹੇ ਨੇ ਲੋਕ, ਜ਼ਮੀਨਾਂ ਵੇਚ ਕੇ ਪ੍ਰਵਾਸ ਨੂੰ ਮੂੰਹ ਕਰੀ ਬੈਠੇ ਐ, ਪਾਣੀ ਮੁੱਕ ਰਹੇ ਆ, ਰੋੜਨ ਵਾਲੇ ਪੰਜਾਬ ਨੂੰ ਘੱਲੇ ਜਾ ਰਹੇ ਐ, ਪੀਣ ਵਾਲੇ ਖੋਹੇ ਗਏ ਆ, ਅੱਗੇ ਵੀ ਖੁੱਸ ਰਹੇ ਆ। ਇਹ ਸਭ ਕਾਹੇ ਦੇ ਜ਼ਿੰਮੇਵਾਰ ਸਿਆਸੀ ਪਾਰਟੀਆਂ ਤੇ ਦਲ ਬਦਲੂ ਲੀਡਰ ਨੇ, ਜਿਨ੍ਹਾਂ ਤੋਂ ਨਿਰਾਸ਼ ਹੋ ਕੇ ਪੰਜਾਬ ਦੀ ਨੌਜਵਾਨੀ ਪ੍ਰਵਾਸ ਜਾ ਰਹੀ ਹੈ। ਉਹਨਾਂ ਨੂੰ ਰੋਕਣ ਲਈ ਅਸੀਂ ਜਿਹੜਾ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਮਿਸਲਾਂ ਸ਼ੇਰੇ ਪੰਜਾਬ ਨੇ ਸਰਕਾਰੀ ਖਾਲਸਾ ਰਾਹੀਂ ਕੀਤਾ ਸੀਗਾ, ਅੱਜ ਇੱਕ ਸੌ ਪਚਾਸਵੀਂ ਬਰਸੀ ਮੌਕੇ ਅੱਜ ਅਸੀਂ ਉਹਨਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਆਓ ਸ਼ੇਰੇ ਪੰਜਾਬ ਦਲ ਤੇ ਖੜ੍ਹ ਕੇ ਤੁਸੀਂ ਆਪਣੀ ਗੱਲ ਰੱਖੋ। ਅਸੀਂ ਅੱਜ ਵੀ ਦਰਬਾਰੇ ਖਾਲਸਾ ਦੀ ਸ਼ੁਰੂਆਤ ਕਰਾਂਗੇ ਤਾਂ ਕਿ ਹਰ ਬੰਦਾ ਆਪਣੀ ਗੱਲ ਦਰਬਾਰੇ ਖਾਲਸਾ ਵਿੱਚ ਕਰ ਸਕੇ।
ਪੰਜਾਬ 'ਚ ਏਜੰਡਾ ਬੇਸਡ ਰਾਜਨੀਤੀ ਬਹੁਤ ਚੱਲਦੀ ਹੈ। ਤੁਸੀਂ Maharaja ranjit singh ਦੀ ਗੱਲ ਕੀਤੀ, ਉਹਨਾਂ ਦੇ ਰਾਜ ਨੂੰ ਖੁਸ਼ਹਾਲ ਮੰਨਿਆ ਜਾਂਦਾ ਧਾਰਮਿਕ ਨਿਰਪੱਖਤਾ ਦੇ ਨਾਲ, ਔਰ ਸਾਖਰਤਾ ਪੰਜਾਬ ਦੇ ਵਿੱਚ ਸਭ ਤੋਂ ਵੱਧ Maharaja ranjit singh ਦੇ ਰਾਜ ਦੇ ਵਿੱਚ ਸੀ। ਖਾਸ ਕਰਕੇ ਕੁੜੀਆਂ ਤੇ ਔਰਤਾਂ ਲਈ ਅਠਾਰਾਂ ਦੇ ਕਰੀਬ ਕਾਲਜ ਤੇ ਸਕੂਲ ਹੋਇਆ ਕਰਦੇ ਸੀ। ਤੁਹਾਡਾ ਕੀ ਕੀ ਤੁਹਾਡੇ ਫੈਸਲੇ ਰਹਿਣ ਵਾਲੇ ਆ ਜਿਨ੍ਹਾਂ ਦੇ ਉੱਤੇ ਤੁਹਾਨੂੰ ਲੱਗਦਾ ਵੀ ਲੋਕ ਤੁਹਾਡੇ ਇਸ ਰਾਜਨੀਤਿਕ ਧੜੇ ਦੇ ਨਾਲ ਆਣ ਜੁੜਨਗੇ? ਕੀ ਕੀ ਸੋਚ ਕੇ ਚੱਲੇ ਹੈਗੇ ਹੋ, ਕਿਹੜੀ ਲਕੀਰਾਂ ਦੇ ਨਾਲ ਤੁਹਾਡਾ ਹੈ ਕਿ ਹਾਂ ਮੈਂ ਆਹ ਪੱਖ ਨੇ ਜਿਹੜੇ ਅਸੀਂ ਪੰਜਾਬ ਦੀ ਗੱਲ ਕਰਾਂਗੇ?
ਇਹ ਸਾਡੇ ਪੱਤਰਕਾਰ ਭਾਈਚਾਰੇ ਨੇ, ਲਿਖਣ ਵਾਲੇ ਲਿਖਾਰੀਆਂ ਨੇ, ਬੁੱਧੀਜੀਵੀਆਂ ਨੇ, ਇਹ ਜ਼ਿੰਮੇਵਾਰੀ ਉਹਨਾਂ ਦੀ ਹੈ ਕਿ ਸਰਕਾਰੀ ਖਾਲਸਾ ਦੀ ਇੱਕ ਇੱਕ ਚੀਜ਼ ਜਿਹੜੀ ਹੈ ਉਹ ਹਰੇਕ ਵਰਗ ਦੇ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਉਹ ਮਾਹੌਲ ਮੁੜ ਸਿਰਜਿਆ ਜਾ ਸਕੇ। ਕਹਿੰਦੇ ਕਿਸੇ ਮੁਸਲਮਾਨ ਭਰਾ ਨੇ ਕੁਰਾਨ ਸ਼ਰੀਫ ਲਿਖਿਆ, ਬੜਾ ਸੁੰਦਰ ਲਿਖ ਲਿਆ, ਤੇ ਉਹ ਬੜਾ ਪਛਤਾਵਾ ਕਰਨ ਲੱਗਿਆ ਕਿ ਬਜ਼ੁਰਗ ਹੋ ਗਿਆ ਹੈ, ਨਾ ਸਾਂਭਿਆ ਜਾਣਾ ਹੈ, ਨਾ ਇਹਦੀ ਕਿਸੇ ਨੇ ਕੀਮਤ ਪਾਉਣੀ ਹੈ। ਇਹ ਗੱਲ ਜਦੋਂ ਸ਼ੇਰੇ ਪੰਜਾਬ ਤੱਕ ਗਈ, ਉਹਨਾਂ ਕੀਮਤ ਵੀ ਪਾਈ ਤੇ ਅਜੀਜ਼ੁਦੀਨ ਦੇ ਰਾਹੀਂ ਉਹਨਾਂ ਨੇ ਉਹਦੀ ਕੁਰਾਨ ਦਾ ਅਦਬ ਵੀ ਰੱਖਿਆ। ਬਜ਼ੁਰਗਾ ਫਿਕਰ ਨਾ ਕਰ, ਜਿੰਨਾ ਚਿਰ ਸ਼ੇਰੇ ਪੰਜਾਬ ਜਿਉਂਦਾ ਹੈ ਇਹ ਤੁਹਾਡੀਆਂ ਹਰ ਗੱਲ ਦੀ ਕੀਮਤ ਪਵੇਗੀ। ਤੇ ਕਹਿੰਦੇ ਹੁੰਦੀ ਸਰਕਾਰ ਤੇ ਮੁੱਲ ਪਾਉਂਦੀ। ਅਸੀਂ ਸਰਕਾਰੀ ਖਾਲਸਾ ਦੇ ਉਹ ਨਿਯਮ ਤੁਹਾਡੇ ਥਰੂ ਲੋਕਾਂ ਤੱਕ ਲੈ ਕੇ ਜਾਵਾਂਗੇ ਤਾਂ ਕਿ ਨੌਜਵਾਨੀ ਜਿਹੜੀ ਪ੍ਰਵਾਸ ਜਾ ਕੇ ਲੇਬਰ ਕਰਨ ਦੀ ਸੋਚੀ ਬੈਠੀ ਹੈ, ਉਹ ਹਰੀ ਸਿੰਘ ਨਲੂਏ, ਸ਼ੇਰੇ ਪੰਜਾਬ ਅਕਾਲੀ ਫੂਲਾ ਸਿੰਘ ਤੇ ਕਿਧਰੇ ਮੁਹਕਮ ਚੰਦ ਤੇ ਅਜ਼ੀਜ਼ੁਦੀਨ ਵਰਗੇ ਸੁਪਨੇ ਲੈਣੇ ਸ਼ੁਰੂ ਕਰ ਦੇਣ। ਅਸੀਂ ਪੰਜਾਬ 'ਚ ਸਰਕਾਰੀ ਖਾਲਸਾ ਲਿਆਵਾਂਗੇ, ਉਹ ਦਿਨ ਦੂਰ ਨਹੀਂ। ਇਹ ਲੋਕ ਸਰਕਾਰੀ ਖਾਲਸਾ ਸ਼ੇਰੇ ਪੰਜਾਬ ਦੀ ਫੋਟੋ ਲਾ ਕੇ ਸਰਕਾਰੀ ਦਫ਼ਤਰਾਂ 'ਚ ਸੁਪਨੇ ਉਹ ਲੈਂਦੇ ਨੇ, ਪਰ ਲੋਕਾਂ ਤੇ ਨੇਤਾ ਨੀਤੀ ਘੜ ਝਾੜਦੇ ਆ। ਆਪਾਂ ਸ਼ੇਰੇ ਪੰਜਾਬ ਦੀ ਤਸਵੀਰ ਬਣ ਕੇ ਕੋਸ਼ਿਸ਼ ਕਰਾਂਗੇ ਕਿ ਅਸੀਂ ਨੇਤਾ ਨੀਤੀ ਨੂੰ ਹਟਾ ਕੇ ਲੋਕ ਨੀਤੀ ਦੀ ਗੱਲ ਲੈ ਕੇ ਜਾਵਾਂਗੇ।
ਕਿਹੜੀਆਂ ਚੋਣਾਂ ਦੀ ਤਿਆਰੀ ਕਰ ਰਹੇ ਹੋ? ਜਿਮਨੀ ਚੋਣਾਂ ਹੋਣੀਆਂ ਨੇ ਪੰਜ ਹਲਕਿਆਂ ਦੇ ਵਿੱਚ ਜਾਂ ਸਤਾਈ ਦੇ ਲਈ ਤੁਹਾਡਾ ਇਹ ਧੜਾ?
ਸਾਡਾ ਸਭ ਤੋਂ ਪਹਿਲਾਂ ਢਾਂਚਾ ਤਿਆਰ ਹੋਣਾ ਹੈ ਆਉਣ ਵਾਲੇ ਦਿਨਾਂ 'ਚ, ਸੰਵਿਧਾਨ ਤੁਹਾਡੇ ਸਾਹਮਣੇ ਆਉਣਾ ਹੈ, ਉਹਦਾ ਏਜੰਡਾ ਆਉਣਾ ਹੈ, ਪੈਮਾਨਾ ਆਉਣਾ ਹੈ, ਨਿਸ਼ਾਨਾ ਆਉਣਾ ਹੈ। ਤੇ ਫਿਰ ਜਿਵੇਂ ਜਿਵੇਂ ਇਹ ਸ਼ੇਰੇ ਪੰਜਾਬ ਦਲ ਦੀ ਜਿਹੜੀ ਅੰਤਰੰਗ ਸਭਾ ਫੈਸਲੇ ਲਵੇਗੀ, ਉਵੇਂ ਉਵੇਂ ਮੈਂ ਇੱਕ ਸੇਵਾਦਾਰ ਹਾਂ, ਮੈਂ ਤੇ ਕੇਵਲ ਤੁਹਾਡੇ ਸਾਹਮਣੇ ਬੋਲ ਕੇ ਰੱਖਣੀ।
ਸੋ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ, ਚੋਣਾਂ ਬਣਾਉਣ ਦੀ ਵੀ ਲਗਾਤਾਰ, ਵੋਟਾਂ ਬਣਾਉਣ ਦੀ ਲਗਾਤਾਰ ਗੱਲ ਹੋ ਰਹੀ ਸੀਗੀ। ਤੁਸੀਂ ਉੱਥੇ ਕਿਉਂ ਨਹੀਂ ਕੋਸ਼ਿਸ਼ ਕੀਤੀ ਕਿ ਉੱਥੇ ਜ਼ਿਆਦਾ ਆਪਣੀ ਸੰਗਤ ਨੂੰ ਲਾਮਬੰਦ ਕੀਤਾ ਜਾਵੇ? ਕਿਉਂਕਿ ਤੁਹਾਡੇ ਤਾਂ ਗੁੱਸੇ ਗਿਲੇ ਵੀ Sgpc ਨਾਲ ਸੀ ਜ਼ਿਆਦਾ ਕਿ ਉਹਨਾਂ ਦੇ ਪ੍ਰਬੰਧਕ ਢਾਂਚੇ ਦੇ ਵਿੱਚ ਕਮੀਆਂ ਹੈਗੀਆਂ।
ਸਾਡੇ ਗੁੱਸੇ ਗਿਲੇ ਸ਼੍ਰੋਮਣੀ ਕਮੇਟੀ ਨਾਲ ਵੀ ਹੈ, ਸਰਕਾਰ ਨਾਲ ਵੀ ਹੈ।
ਉੱਨੀ ਸੌ ਸੰਤਾਲੀ ਚ ਸਾਡਾ ਦਸ ਲੱਖ ਬੰਦਾ ਮਰਿਆ, ਢਾਈ ਲੱਖ ਸਾਡੀਆਂ ਬੱਚੀਆਂ ਦੀ ਪੱਤ ਰੁਲੀ ਹੈ, ਡੇਢ ਲੱਖ ਦੇ ਕਰੀਬ ਘਰ ਬਰਬਾਦ ਹੋਏ ਆ, ਹੋਰ ਵੱਡਾ ਨੁਕਸਾਨ ਹੋਇਆ ਹੈ ਜਿਹਦੀ ਭਰਪਾਈ ਇਹਨਾਂ ਨੇ ਕਿਹਾ ਸੀ ਕਿ ਆਜ਼ਾਦੀ ਤੋਂ ਬਾਅਦ ਤੁਹਾਨੂੰ ਦਿਆਂਗੇ, ਪਰ ਉਹਦੇ ਬਦਲੇ 'ਚ ਸਾਨੂੰ ਉੱਨੀ ਸੌ ਅਠੱਤਰ, ਉੱਨੀ ਸੌ ਚੁਰਾਸੀ ਤੇ ਅੱਜ ਨਸ਼ਿਆਂ ਦੀ ਦਲਦਲ ਤੇ ਪੰਜਾਬ ਹਾਸ਼ੀਏ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਇੱਕ ਬੰਨੇ ਉਹ ਸਰਕਾਰਾਂ ਨਾਲ ਨਾਰਾਜ਼ਗੀ ਹੈ, ਦੂਜੇ ਬੰਨੇ ਬਾਦਲ ਕੇ ਬੇਅਦਬੀਆਂ ਕਰਾਉਂਦੇ ਨੇ ਤੇ ਕੈਪਟਨ ਸਹੁੰ ਖਾਂਦਾ ਹੈ ਪੋਥੀ ਫੜ ਕੇ, ਇਹਨਾਂ ਨਾਲ ਵੀ ਸਾਡੀ ਨਾਰਾਜ਼ਗੀ ਹੈ। ਤੀਜੇ ਬੰਨੇ ਭਗਵੰਤ ਮਾਨ ਕੋ ਜਾਂਦੇ ਆ, ਉਹਦੇ ਬੂਹੇ ਅੱਗੇ ਕੀਰਤਨ ਕਰਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਚਾਹੀਦਾ ਹੈ। ਅੱਠ ਸੌ ਪੁਲਸੀਆ ਲਿਆ ਕੇ ਸਾਨੂੰ ਚੱਕ ਕੇ ਰਾਤ ਇੱਕ ਵਜੇ ਮਾਰਦਾ ਹੈ। ਇਸ ਲਈ ਸਾਡੀ ਇਹਨਾਂ ਨਾਲ ਵੀ ਨਾਰਾਜ਼ਗੀ ਹੈ। ਇਨਸਾਫ ਇੱਥੋਂ ਵੀ ਨਹੀਂ ਮਿਲਿਆ, ਧੱਕਾ ਉੱਥੇ ਵੀ ਹੋਇਆ। ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸਿੱਖ ਨਾ ਗੋਲਕ ਚੋਰ ਨੇ ਤੇ ਨਾ ਪ੍ਰਧਾਨਗੀ ਦੇ ਭੁੱਖੇ ਨੇ। ਉੱਥੇ ਸਾਰਿਆਂ ਦੇ ਨਾਲ ਬੈਠ ਕੇ ਗੁਰਮਤਾ ਕਰਕੇ ਅਸੀਂ ਨਾ ਇਲੈਕਸ਼ਨ ਤੇ ਨਾ ਕੁਲੈਕਸ਼ਨ ਚਾਹੁੰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਰਜਮਾਨੀ ਹੇਠ ਅਸੀਂ ਸਿਲੈਕਸ਼ਨ ਚਾਹੁੰਦੇ ਹਾਂ।
ਜੀ, ਇੱਕ ਆਖਰੀ ਗੱਲ ਪੁੱਛਣਾ ਚਾਹਾਂਗੀ। ਪੰਜਾਬ ਦੇ ਵਿੱਚ ਪੰਥਕ ਹਵਾਵਾਂ ਦੀ ਰਫ਼ਤਾਰ ਰਹੀ ਹੈ। ਅਸੀਂ ਦੇਖਿਆ ਪਿਛਲੀਆਂ ਚੋਣਾਂ ਦੇ ਨਤੀਜੇ ਦੇ ਵਿੱਚ Amritpal singh khalsa ਤੇ ਸਰਬਜੀਤ ਸਿੰਘ ਜਿਹੜੇ ਸੀਗੇ, ਕਾਫੀ ਵੋਟਾਂ ਦੇ ਨਾਲ ਲੋਕਾਂ ਨੇ ਜਿਤਾਇਆ ਔਰ ਇੱਕ ਉਹਨਾਂ ਦੇ ਲਈ ਲੋਕਾਂ ਨੇ ਪ੍ਰਚਾਰ ਵੀ ਆਪ ਕੀਤਾ। ਸੋ ਉਹਨਾਂ ਨੂੰ ਦੇਖ ਕੇ ਜ਼ਾਹਿਰ ਜਿਹੀ ਗੱਲ ਹੈ ਤੁਹਾਡਾ ਵੀ ਜੋਸ਼ ਵਧਿਆ ਹੋਏਗਾ ਕਿ ਉਹਨਾਂ ਦੇ ਨਾਲ ਵੀ ਅੱਗੇ ਜਾ ਕੇ ਉਹਨਾਂ ਨੂੰ ਵੀ ਨਾਲ ਰਲਾ ਕੇ ਆਪਣੇ ਇਸ ਧੜੇ ਦੇ ਵਿੱਚ ਸ਼ਾਮਿਲ ਕਰਕੇ ਅੱਗੇ ਵਧਣ ਦੀ ਤੁਹਾਡੀ ਕੋਸ਼ਿਸ਼ ਰਹੇਗੀ ਜਾਂ ਤੁਹਾਡਾ ਕੋਈ ਵੱਖਰਾ ਵੱਖਰੀ ਨੀਤੀ ਹੈ?
ਮੈਨੂੰ ਇੰਝ ਲੱਗਦਾ ਵੀ ਕਈ ਵਾਰੀ ਨਾ ਮੀਡੀਆ ਸੋਚਦਾ ਵੀ ਇਹ ਸ਼ਾਇਦ ਸਿੱਖ ਭਰਾ ਨੂੰ ਤਰਜੀਹ ਜ਼ਿਆਦੀ ਦੇਣਗੇ ਤੇ ਦੂਜੇ ਨੂੰ ਘੱਟ ਦੇਣਗੇ। ਮੈਨੂੰ ਸਾਰੇ ਸਵਾਲ ਵਾਰ-ਵਾਰ ਕਰ ਰਹੇ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਮੇਰੇ ਸਾਹਮਣੇ ਸਾਡੇ ਸਿੱਖ ਭਰਾ ਤੇ ਹਨ, ਪਰ ਉਹਨਾਂ ਤੋਂ ਅੱਗੇ ਜਾ ਕੇ ਜੋ ਕੋਈ ਹਿੰਦੂ ਭਰਾ, ਮੁਸਲਮ ਭਰਾ, ਈਸਾਈ ਭਰਾ, ਜੈਨੀ, ਪਾਰਸੀ, ਬੋਧੀ ਭਰਾ ਕੋਈ ਸੰਵਿਧਾਨ, ਜਮਹੂਰੀਅਤ, ਕਾਨੂੰਨ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ, ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ ਤੇ ਸਭ ਦੇ ਨਾਲ ਲੈ ਕੇ ਤੁਰਾਂਗੇ। ਰਹੀ ਗੱਲ ਉਤਸ਼ਾਹ ਦੀ, ਉਤਸ਼ਾਹ ਤੇ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਤਸਵੀਰ ਤੇ ਸ਼ੇਰੇ ਪੰਜਾਬ ਨੂੰ ਵੇਖ ਕੇ ਪੈਦਾ ਹੋ ਜਾਂਦਾ ਹੈ।
ਹੂੰ ਜੀ, ਸੋ ਬਹੁਤ ਬਹੁਤ ਧੰਨਵਾਦ।
ਜੀ।
ਸੋ ਇਹ ਸਨ ਸਾਡੇ ਨਾਲ Bhai baldev singh vadala, Sarkar E khalsa dal ਦੀ ਅੱਜ ਇਹਨਾਂ ਨੇ ਸਥਾਪਨਾ ਕੀਤੀ ਹੈਗੀ ਹੈ ਔਰ ਦੱਸਿਆ ਕਿ ਰਾਜਨੀਤੀ ਦੇ ਵਿੱਚ ਵੀ ਜਿਹੜਾ ਹੈ ਹੁਣ ਇਹ ਪੰਥਕ ਧਿਰਾਂ ਹੱਥ ਅਜਮਾਉਣਗੀਆਂ। ਸੋ ਲਗਾਤਾਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਪੰਥਕ ਮੁੱਦਿਆਂ ਦੇ ਉੱਤੇ ਜੇਕਰ ਕੋਈ ਗੱਲ ਕਰਦਾ ਤੇ ਉਸ ਦੇ ਨਾਲ ਜ਼ਰੂਰ ਗੱਲ ਕੀਤੀ ਜਾਵੇ। ਸਿਲਸਿਲਾ ਜਾਰੀ ਰਹੇਗਾ, ਜੁੜੇ ਰਹਿਣਾ ਪੰਜਾਬੋਂ ਦੇ ਨਾਲ। ਮੈਨੂੰ ਦਿਓ ਆਗਿਆ, ਧੰਨਵਾਦ।